ਉਨਾਸੀਵਾਂ ਆਜ਼ਾਦੀ ਦਿਹਾੜਾ ਅੱਜ ਪੂਰੇ ਭਾਰਤ ਮੁਲਕ ਦੇ ਵਿੱਚ ਉਨਾਸੀਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਮਾਗਮ ਹੋਏ। ਦੇਸ਼ ਦੇ ਵਿੱਚ ਰਾਸ਼ਟਰੀ ਸਮਾਗਮ ਲਾਲ ਕਿਲੇ ਦੇ ਉੱਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਤਿਰੰਗਾ ਲਹਿਰਾਇਆ। ਇਸੇ ਤਰ੍ਹਾਂ ਵੱਖ-ਵੱਖ ਸੂਬਿਆਂ 'ਚ ਮੁੱਖ ਮੰਤਰੀਆਂ ਨੇ, ਮੰਤਰੀਆਂ ਨੇ ਆਪੋ ਆਪਣੇ ਤੈਅ ਸਥਾਨਾਂ ਦੇ ਉੱਤੇ ਤਿਰੰਗਾ ਲਹਿਰਾਇਆ। ਪੰਜਾਬ ਦੇ ਵਿੱਚ ਵੀ ਮੁੱਖ ਮੰਤਰੀ bhagwant mann ਹੋਰਾਂ ਨੇ ਫਰੀਦਕੋਟ ਜਾ ਕੇ ਤਿਰੰਗਾ ਲਹਿਰਾਉਣ ਦੀ, ਪੁਲਿਸ ਟੁਕੜੀਆਂ ਤੋਂ ਸਲਾਮੀ ਲੈਣ ਦੀ ਰਸਮ ਅਦਾ ਕੀਤੀ ਤੇ ਮੁਬਾਰਕਬਾਦ ਦੇ ਦੌਰ ਚੱਲੇ। ਸਕੂਲ ਪੱਧਰਾਂ ਦੇ ਉੱਤੇ, ਜ਼ਿਲ੍ਹਾ ਪੱਧਰਾਂ ਤੇ, ਦੇਸ਼ ਪੱਧਰ ਦੇ ਉੱਤੇ ਵੱਖ-ਵੱਖ ਸੱਭਿਆਚਾਰਕ ਸਮਾਗਮ ਹੋਏ, ਪ੍ਰੋਗਰਾਮ ਹੋਏ, ਆਜ਼ਾਦੀ ਘੁਲਾਟੀਆਂ ਦੇ ਗੀਤਾਂ ਦੇ ਉੱਤੇ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਨੂੰ ਸਲਾਮ ਹੋਏ। ਬਿਲਕੁਲ ਜੀ, ਭਾਰਤ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਜ਼ਾਦੀ ਘੁਲਾਟੀਆਂ ਦਾ ਪ੍ਰਮੁੱਖ ਯੋਗਦਾਨ ਹੈ। ਉਸ ਨੂੰ ਕਿਤੇ ਵੀ ਕਿਸੇ ਵੀ ਤਰ੍ਹਾਂ ਅਣਦੇਖਿਆ ਨਹੀਂ ਕੀਤਾ ਜਾ ਸਕਦਾ। ਵੱਖੋ-ਵੱਖ ਵਿਚਾਰਧਾਰਾਵਾਂ, ਵੱਖੋ-ਵੱਖ ਤਰੀਕਾਕਾਰ, ਪਰ ਉਸ ਦੇ ਬਾਵਜੂਦ ਵੀ ਹਰੇਕ ਦਾ ਸ਼ੁਕਰਾਨਾ, ਹਰੇਕ ਦਾ ਕੋਟਨ ਕੋਟ ਧੰਨਵਾਦ ਜਿਨ੍ਹਾਂ ਨੇ ਮੁਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਆਪਣਾ ਯੋਗਦਾਨ ਦਿੱਤਾ। ਪਰ ਹਰ ਸਿੱਕੇ ਦੇ ਦੋ ਪਹਿਲੂ ਨੇ। ਇੱਕ ਪਹਿਲੂ ਉਹ ਜਿਹੜਾ ਅਸੀਂ ਪਿਛਲੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਇਹ ਪੰਦਰਾਂ ਅਗਸਤ ਵੀਹ ਸੌ ਪੱਚੀ ਤੱਕ ਉਨਾਸੀਵੇਂ ਆਜ਼ਾਦੀ ਦਿਹਾੜੇ ਮਨਾਉਣ ਤੱਕ ਦੇਖਦੇ ਆ ਰਹੇ ਹਾਂ ਕਿ ਜੀ ਅਸੀਂ ਆਜ਼ਾਦ ਹੋਣ ਦੇ ਜਸ਼ਨ ਮਨਾਉਂਦੇ ਹਾਂ, ਪਰ ਅਸੀਂ ਉਹਨਾਂ ਨੂੰ ਕਿਉਂ ਨਹੀਂ ਕਦੇ ਯਾਦ ਕਰਦੇ ਜਿਨ੍ਹਾਂ ਨੂੰ ਇਸ ਆਜ਼ਾਦੀ ਦੇ ਨਾਂ ਦੇ ਉੱਤੇ ਲੁੱਟ ਮਿਲੀ, ਆਪਣਿਆਂ ਨੂੰ ਖੋਣ ਦਾ ਗਮ ਮਿਲਿਆ। ਇਸ ਆਜ਼ਾਦੀ ਦੇ ਦਿਨਾਂ ਦੇ ਉੱਤੇ ਧੀਆਂ ਦੀ ਪੱਤ ਰੁਲੀ, ਪਿਓਆਂ ਦੀ ਪੱਗ ਲਾਹੀ ਗਈ, ਮਾਵਾਂ ਦੀ ਚੁੰਨੀਆਂ ਖੋਹੀਆਂ ਗਈਆਂ, ਘਰ-ਬਾਰ ਲੁੱਟ ਲਏ ਗਏ ਤੇ ਲਵਾਰਸਾਂ ਵਾਂਗ ਸੜਕਾਂ, ਰੇਹੜਿਆਂ, ਗੱਡਿਆਂ, ਗੱਡੀਆਂ, ਨਦੀਆਂ, ਦਰਿਆਵਾਂ, ਨਾਲਿਆਂ 'ਚ ਰੁਲੇ। ਤੇ ਜਿਹੜੇ ਇੱਕ ਦੂਸਰੇ ਦੀ ਹੱਦ ਟੱਪ ਕੇ ਨਵੇਂ ਬਣੇ ਮੁਲਕ 'ਚ ਚਲੇ ਗਏ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ, ਉਹਨਾਂ ਦੇ ਪੱਲੇ ਕੀ ਪਿਆ? ਕੀ ਸਿੱਕੇ ਦਾ ਦੂਆ ਪਹਿਲੂ ਕਦੇ ਇਹਨਾਂ ਉਨਾਸੀ ਸਾਲਾਂ 'ਚ ਕਿਸੇ ਨੇ ਪਲਟ ਕੇ ਦੇਖਿਆ?
ਦੇਸ਼ ਆਜ਼ਾਦ ਹੋਇਆ ਤੇ ਦੇਸ਼ ਦੇ ਦੋ ਟੁਕੜੇ ਵੀ ਹੋਏ ਤੇ ਧਰਮ ਨਿਰਪੱਖਤਾ ਦੀ ਗੱਲ ਕਰਨ ਦਾ ਦਮ ਭਰਦਿਆਂ ਹੋਇਆਂ ਵੀ ਅਸੀਂ ਧਰਮ ਦੇ ਆਧਾਰ ਤੇ ਵੰਡ ਕੀਤੀ। ਇੱਕ ਮੁਲਕ ਤਾਂ ਬਣਿਆ ਇੱਕ ਖਾਸ ਧਰਮ ਦੇ ਆਧਾਰ ਤੇ, ਤੇ ਦੂਸਰਾ ਮੁਲਕ ਤਾਂ ਵੀ ਕਹਿੰਦਾ ਰਿਹਾ ਕਿ ਅਸੀਂ ਧਰਮ ਨਿਰਪੱਖ ਹਾਂ, ਪਰ ਉਹ ਵੰਡ ਧਰਮ ਦੇ ਨਾਂ ਤੇ ਸੀ ਤੇ ਉਸ ਵੰਡ ਦੇ ਵਿੱਚ ਉਸ ਸਮੇਂ ਦੀ ਮੁੱਖ ਧਿਰ ਕਾਂਗਰਸ ਤੇ ਉਧਰ ਮੁਸਲਿਮ ਲੀਗ ਤੇ ਇੱਧਰ ਆਰ ਐਸ ਐਸ ਵਰਗੀ ਪਿੱਛੇ ਕੰਮ ਕਰਦੀ ਟੀਮ, ਜਿਹਦਾ ਏਜੰਡਾ ਹੀ ਇੱਕ ਧਰਮ ਦਾ ਇੱਕ ਰੰਗ ਦਾ ਮੁਲਕ ਬਣਾਉਣਾ, ਤੇ ਇਹਦਾ ਮਤਲਬ ਉਹਨਾਂ ਸਾਰਿਆਂ ਦਾ ਇਸ ਕਤਲੋ ਗਾਰਤ ਵੰਡ ਦੇ ਵਿੱਚ ਹੱਥ ਲਾਲ ਨੇ ਜਨਾਬ। ਆਜ਼ਾਦੀ ਦੇ ਜਸ਼ਨ ਤਾਂ ਪੂਰਾ ਮੁਲਕ ਮਨਾਉਂਦਾ ਹੈ ਤੇ ਪਰ ਕੁਰਬਾਨੀਆਂ ਦੇਣ ਲਈ, ਆਜ਼ਾਦੀ ਦੇ ਲਈ ਕੁਰਬਾਨੀਆਂ ਕਰਨ ਦੇ ਲਈ, ਸਭ ਤੋਂ ਵੱਧ ਆਜ਼ਾਦੀ ਦਾ ਸੰਘਰਸ਼ ਦਾ ਘੋਲ ਲੜਨ ਦੇ ਲਈ ਜੇ ਕਿਸੇ ਨੇ ਆਪਣੀਆਂ ਛਾਤੀਆਂ ਮੂਹਰੇ ਤਾਣੀਆਂ ਤਾਂ ਉਹ ਪੰਜਾਬ ਤੇ ਬੰਗਾਲ ਸੀ। ਕੁੱਲ ਕੁਰਬਾਨੀਆਂ ਦਾ ਅੱਸੀ ਤੋਂ ਨੱਬੇ ਫੀਸਦੀ ਪੰਜਾਬ ਦੇ ਹਿੱਸੇ ਹੈ ਤੇ ਉਹਨਾਂ ਅੱਸੀ ਤੇ ਨੱਬੇ ਫੀਸਦੀ ਦੇ ਵਿੱਚੋਂ ਪਚਾਨਵੇਂ ਫੀਸਦੀ ਕੁਰਬਾਨੀਆਂ ਸਿੱਖਾਂ ਦੇ ਹਿੱਸੇ ਹੈ। ਤੇ ਇਸ ਘਟਨਾ ਤੋਂ ਬਾਅਦ ਜੋ ਕਤਲੋਗਾਰਤ ਹੋਈ, ਉਸ ਤੋਂ ਅੱਜ ਤੱਕ ਆਉਂਦਿਆਂ ਆਉਂਦਿਆਂ ਕਦੇ ਵਿਧਾਨ ਸਭਾ 'ਚ, ਕਦੇ ਭਾਰਤ ਦੀ ਸੰਸਦ 'ਚ ਉਹਨਾਂ ਬੇਗੁਨਾਹ ਬੇਨਿਹੱਥੇ ਲੋਕਾਂ ਨੂੰ ਕਿਸੇ ਨੇ ਸ਼ਰਧਾ ਦੇ ਦੋ ਫੁੱਲ, ਦੋ ਅੱਖਰ ਭੇਟ ਕੀਤੇ ਹੋਣ ਤਾਂ ਮੈਨੂੰ ਦੱਸ ਦਿਓ ਜੀ, ਮੈਨੂੰ ਦਰੁਸਤ ਕਰ ਦਿਓ ਕਿ ਹਾਂ ਭਾਈ ਪੰਜਾਬ ਦੀ ਵਿਧਾਨ ਸਭਾ 'ਚ ਉਹਨਾਂ ਨੂੰ ਯਾਦ ਕਰ ਲਿਆ ਗਿਆ ਹੋਵੇ, ਅੱਜ ਦੇ ਦਿਨ ਉਹਨਾਂ ਦੇ ਨਾਂ ਤੇ ਵੀ ਕੋਈ ਸ਼ਰਧਾਂਜਲੀ ਸਮਾਗਮ ਹੋ ਗਿਆ ਹੋਵੇ, ਦੇਸ਼ ਦੀ ਸੰਸਦ ਦੇ ਵਿੱਚ ਉਹਨਾਂ ਨੂੰ ਯਾਦ ਕਰ ਲਿਆ ਗਿਆ ਹੋਵੇ ਕਿ ਹਾਂ ਭਾਈ ਉਹ ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਹੜੇ ਇੱਦਾਂ ਮਾਰੇ ਗਏ, ਜਿਹੜੇ ਲੁੱਟੇ ਗਏ। ਨਹੀਂ ਜਨਾਬ, ਕਿਉਂ ਨਹੀਂ? ਉਸ ਤੋਂ ਵੀ ਗਾਂਹ ਅਸੀਂ ਆਜ਼ਾਦੀ ਦਿਹਾੜਾ ਸਾਲ ਦਰ ਸਾਲ ਮਨਾਉਂਦੇ ਆ ਰਹੇ ਹਾਂ, ਪਰ ਅਸੀਂ ਰਿਸ਼ਤੇ ਨਹੀਂ ਇੰਨੇ ਸਾਲਾਂ 'ਚ ਸੁਧਾਰ ਸਕੇ। ਮਤਲਬ ਆਜ਼ਾਦ ਹੋਣ ਦੇ ਉਨਾਸੀ ਸਾਲਾਂ ਬਾਅਦ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਕੜੱਤਣ ਨਹੀਂ ਮੁੱਕੀ ਤੇ ਅਸੀਂ ਸਭ ਤੋਂ ਵੱਧ ਆਪਣਾ ਪੈਸਾ ਫੌਜ ਤੇ ਲਾਉਂਦੇ ਹਾਂ, ਉਹਦੇ ਬਜਟ ਤੇ ਲਾਉਂਦੇ ਹਾਂ। ਜੇ ਅੱਡ ਹੋ ਹੀ ਗਏ ਹੁਣ, ਠੀਕ ਹੈ, ਬਰਲਿਨ ਦੀ ਕੰਧ ਤੁਸੀਂ ਨਹੀਂ ਢਾਹ ਸਕਦੇ, ਹੁਣ ਇਹ ਜੰਗਲੇ ਇਹ ਤਾਰਾਂ ਨਹੀਂ ਪੁੱਟ ਸਕਦੇ, ਤਾਂ ਰਹਿਣਾ ਤਾਂ ਸਿੱਖ ਸਕਦੇ ਹਾਂ। ਕਿਉਂ ਵੀ ਨਹੀਂ ਸਾਨੂੰ ਆਉਂਦਾ।
ਕੌਣ ਹੈ ਉਹ? ਇੱਕ ਪਾਸੇ ਚੜ੍ਹਦਾ ਤੇ ਲਹਿੰਦਾ ਪੰਜਾਬ ਹੈ, ਜਿਹੜਾ ਗਲਵੱਕੜੀਆਂ ਵੀ ਪਾਉਣਾ ਚਾਹੁੰਦਾ, ਜਿਹੜਾ ਬੋਲੀ ਦੇ ਨਾਤੇ, ਸੱਭਿਆਚਾਰ ਦੇ ਨਾਤੇ, ਰਹਿਣ ਸਹਿਣ, ਖਾਣ ਪੀਣ ਉਸ ਨਾਤੇ ਇੱਕ ਸੁਰ ਹੈ, ਪਰ ਸਾਡੇ ਹਾਕਮਾਂ ਨੂੰ ਇਹ ਰਾਸ ਨਹੀਂ ਆਉਂਦਾ, ਚਾਹੇ ਇੱਧਰ ਬੈਠੇ ਤੇ ਚਾਹੇ ਉੱਧਰ ਬੈਠੇ। ਕਿ ਇਸ ਲਈ ਇਹ ਕੁੜੱਤਣ ਉਹਨਾਂ ਨੂੰ ਫਲਦੀ ਫੁੱਲਦੀ ਹੈ, ਪਰ ਇਹਦਾ ਘਾਟਾ ਪੂਰੇ ਮੁਲਕ ਨੂੰ ਪੈਂਦਾ। ਤੇ ਜੇ ਉਹ ਪੈਸਾ ਸਾਡਾ ਇੰਨੇ ਸਾਲਾਂ 'ਚ ਫੌਜ ਤੇ, ਉਹਦੇ ਰੱਖ ਰਖਾਵ ਤੇ, ਹਥਿਆਰਾਂ ਤੇ, ਜੰਗ ਤੇ ਨਾ ਲੱਗਿਆ ਹੁੰਦਾ ਤਾਂ ਦੇਸ਼ ਕਿੱਥੇ ਤਰੱਕੀ ਕਰਦਾ? ਤੇ ਜੇ ਅਸੀਂ ਮੁੰਦਰਾ ਪੋਰਟ ਤੋਂ ਵਪਾਰ ਕਰ ਸਕਦੇ ਹਾਂ ਤੇ ਅਸੀਂ ਅਟਾਰੀ ਵਾਹਗਾ ਬਾਰਡਰ ਤੋਂ ਕਿਉਂ ਨਹੀਂ ਕਰ ਸਕਦੇ? ਇਹਦਾ ਵੀ ਜਵਾਬ ਨਹੀਂ। ਦਸ ਲੱਖ ਲੋਕ ਉਸ ਨਵੇਂ ਮੁਲਕ ਤੇ ਇੱਧਰ ਉੱਧਰ ਜਾਣ ਦੇ ਵਿੱਚ ਮਾਰੇ ਗਏ, ਜਿਹਨੂੰ ਹੱਲੇ ਕਹਿੰਦੇ ਹਾਂ ਅਸੀਂ, ਉਜਾੜਾ ਕਹਿੰਦੇ ਹਾਂ ਅਸੀਂ, ਵੱਢ ਟੁੱਕ ਕਹਿੰਦੇ ਹਾਂ ਅਸੀਂ। ਤੇ ਉਸ ਦਸ ਲੱਖ ਚੋਂ ਅੱਠ ਲੱਖ ਤੋਂ ਵੱਧ ਪੰਜਾਬੀ ਸੀ। ਅਫਸੋਸ ਬਹੁਤ ਜੋ ਕੁਝ ਵਾਪਰਿਆ, ਉਹ ਦਰਦ ਉਹ ਟੀਸ ਅੱਜ ਵੀ ਬਰਕਰਾਰ ਹੈ। ਕੈਨੇਡਾ ਵਰਗਾ ਮੁਲਕ ਕਾਮਾਗਾਟਾ ਮਾਰੂ ਦੀ ਉਸ ਗੁਰੂ ਨਾਨਕ ਜਹਾਜ਼ ਦੀ ਉਸ ਘਟਨਾ ਦੇ ਲਈ ਮਾਫੀ ਮੰਗ ਸਕਦਾ ਹੈ, ਤੇ ਇਸੇ ਤਰ੍ਹਾਂ ਜਲਿਆਂ ਵਾਲੇ ਬਾਗ ਦੀ ਘਟਨਾ ਦੇ ਲਈ ਉਸ ਸਮੇਂ ਦੇ ਹਾਕਮ ਧਿਰ ਵਾਲਾ ਮੁਲਕ ਮਾਫੀ ਮੰਗ ਸਕਦਾ ਹੈ, ਪਰ ਭਾਰਤ ਪਾਕਿਸਤਾਨ ਦੇ ਹਾਕਮ ਮਾਫੀ ਤਾਂ ਛੱਡੋ, ਸ਼ਰਧਾਂਜਲੀ ਵੀ ਨਹੀਂ ਦੇ ਸਕਦੇ। ਗੱਲਾਂ ਆਜ਼ਾਦੀ ਦੇ ਜਸ਼ਨ ਦੀਆਂ ਤੇ ਉਸ ਆਜ਼ਾਦੀ ਘੁਲਾਟੀਆਂ ਦੇ ਨਾਲ ਜਿਨ੍ਹਾਂ ਨੇ ਇੰਜ ਮੁੱਲ ਤਾਰਿਆ ਇਸ ਆਜ਼ਾਦੀ ਦਾ ਇਹਨਾਂ ਹੀ ਦਿਨਾਂ 'ਚ, ਉਹਨਾਂ ਨੂੰ ਤੁਸੀਂ ਯਾਦ ਵੀ ਨਹੀਂ ਕਰ ਸਕਦੇ। ਕਿਉਂ ਨਹੀਂ ਯਾਦ ਕੀਤਾ ਜਾਂਦਾ? ਇਹ ਸਵਾਲ ਰਹੂਗਾ ਜਨਾਬ, ਇਹ ਸਵਾਲ ਇਸੇ ਤਰ੍ਹਾਂ ਰਹੂਗਾ। ਚਲੋ, ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਅੱਜ ਉਨਾਸੀਵੇਂ ਆਜ਼ਾਦੀ ਦਿਹਾੜੇ ਮੌਕੇ ਲਾਲ ਕਿਲੇ ਪਹੁੰਚੇ, ਤਿਰੰਗਾ ਲਹਿਰਾਇਆ। ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਦਿਆਂ ਸਾਰਿਆਂ ਦੀ ਨਜ਼ਰ ਸੀ ਉਹਨਾਂ ਦੇ ਉੱਤੇ, ਜਿਸ ਕਦਰ ਉਹਨਾਂ ਦਾ ਪਹਿਰਾਵਾ, ਕਿਉਂਕਿ ਇਕੱਲੇ ਬੋਲ ਨਹੀਂ ਹੁੰਦੇ। ਅੱਜ ਲਾਲ ਕਿਲੇ ਤੋਂ ਇੱਕ ਸੌ ਤਿੰਨ ਮਿੰਟ ਸੰਬੋਧਨ ਕੀਤਾ, ਇੱਕ ਸੌ ਤਿੰਨ ਮਿੰਟ ਮਤਲਬ ਲਗਭਗ ਦੋ ਘੰਟੇ ਦੇ ਨੇੜੇ ਚਲੇ ਗਏ ਸੀ।
ਸੋ ਇੱਕ ਸੌ ਤਿੰਨ ਮਿੰਟ ਦੇ ਸੰਬੋਧਨ ਦੇ ਵਿੱਚ ਤਾਂ ਜੋ ਕਿਹਾ ਉਹ ਤਾਂ ਆਪਾਂ ਗੱਲ ਕਰਾਂਗੇ ਹੀ ਕਰਾਂਗੇ, ਇਹਦੇ ਨਾਲ ਨਾਲ ਉਹਨਾਂ ਦਾ ਪਹਿਰਾਵਾ ਤੇ ਉਹਨਾਂ ਦੇ ਬੋਲਾਂ ਦੇ ਵਿੱਚ ਕੁਝ ਅਰਥ, ਕੁਝ ਮਾਇਨੇ ਰੱਖਦੇ ਨੇ ਜਨਾਬ। ਅੱਜ ਭਗਵੇ ਰੰਗ ਦਾ ਸਿਰ ਤੇ ਤੁਰਲੇ ਵਾਲਾ ਉਹ ਪੱਗ ਤੇ ਭਗਵੇ ਰੰਗ ਦੀ ਜੈਕਟ ਤੇ ਤਿਰੰਗੇ ਦੇ ਰੰਗ ਵਾਲਾ ਗਮਛਾ, ਪਰਨਾ ਜਿਹਨੂੰ ਆਪਾਂ ਕਹਿੰਦੇ ਹਾਂ ਗਲ 'ਚ, ਉਹ ਪਾ ਕੇ, ਸੋ ਭਗਵੇ ਰੰਗ ਦੀ ਪੱਗ ਤੇ ਭਗਵੇ ਰੰਗ ਦੀ ਜੈਕਟ, ਵੈਸੇ ਚੌਥੀ ਵਾਰ ਹੈ ਸ਼ਾਇਦ ਆਜ਼ਾਦੀ ਦਿਹਾੜੇ ਤੇ ਉਹਨਾਂ ਨੇ ਉਸ ਰੰਗ ਨੂੰ, ਕਿਉਂਕਿ ਅਗਲਿਆਂ ਦਾ ਏਜੰਡਾ ਹੈ। ਇਹ ਰੰਗ ਸੰਤਾਂ, ਮਹਾਂਪੁਰਸ਼ਾਂ, ਫਕੀਰਾਂ ਦਾ ਰੰਗ ਸੀ, ਇਹ ਸਨਾਤਨੀ ਰੰਗ ਵੀ ਮੰਨਿਆ ਜਾਂਦਾ, ਪਰ ਉਸ ਨੂੰ ਤੁਸੀਂ ਫਿਰਕੂ ਰੰਗ ਬਣਾ ਦਿੱਤਾ। ਹੁਣ ਉਸ ਨੂੰ ਫਿਰਕੂ ਰੰਗ ਵਜੋਂ ਵੇਖਿਆ ਜਾਂਦਾ ਤੇ ਨਰਿੰਦਰ ਮੋਦੀ ਉਹ ਰੰਗ ਪਾ ਕੇ ਵੀ ਆਉਂਦੇ ਨੇ ਤੇ ਉਚੇਚੇ ਤੌਰ ਤੇ ਅੱਜ ਆਰ ਐਸ ਐਸ ਦਾ ਜ਼ਿਕਰ ਵੀ ਕਰਦੇ ਨੇ। ਲਾਲ ਕਿਲੇ ਤੋਂ ਪਹਿਲੀ ਵਾਰ ਇੰਜ ਆਰ ਐਸ ਐਸ ਦਾ ਗੁਣਗਾਨ ਹੋਇਆ। ਜੀ ਹਾਂ, ਨਰਿੰਦਰ ਮੋਦੀ ਕਹਿੰਦੇ ਜੀ ਜਦੋਂ ਲਾਲ ਕਿਲੇ ਪਹੁੰਚੇ ਤੇ ਉਹਨਾਂ ਨੇ ਆਪਣਾ ਭਾਸ਼ਣ ਕੀਤਾ ਤੇ ਉਹਨਾਂ ਨੇ ਕਹਿੰਦੇ ਜੀ ਆਰ ਐਸ ਐਸ ਦਾ ਜ਼ਿਕਰ ਕੀਤਾ। ਉਹਨਾਂ ਨੇ ਅੱਜ ਆਪਣੀ ਪਹਿਲੀ ਵਾਰ, ਮਤਲਬ ਕਿ ਇਹ ਪਹਿਲੀ ਵਾਰ ਉਹਨਾਂ ਦੇ ਭਾਸ਼ਣ 'ਚ ਤਾਂ ਬਿਲਕੁਲ ਇਹ ਪਹਿਲੀ ਵਾਰ ਕਿ ਰਾਸ਼ਟਰੀ ਸਵੈਂ ਸੇਵਕ ਦਾ ਜ਼ਿਕਰ ਕੀਤਾ। ਕਹਿੰਦੇ ਜੀ ਅੱਜ ਮੈਨੂੰ ਮਾਣ ਹੋ ਰਿਹਾ ਹੈ, ਜ਼ਿਕਰ ਕਰਨਾ ਚਾਹੁੰਦਾ ਕਿ ਸੌ ਸਾਲ ਪਹਿਲਾਂ ਇੱਕ ਸੰਗਠਨ ਆਰ ਐਸ ਐਸ ਦਾ ਜਨਮ ਹੋਇਆ ਸੀ, ਸੌ ਸਾਲ ਦੀ ਰਾਸ਼ਟਰੀ ਸੇਵਾ 'ਚ ਉਹਨਾਂ ਦਾ ਵੱਡਾ ਯੋਗਦਾਨ ਹੈ। ਉਸ ਆਰ ਐਸ ਐਸ ਦੀ ਗੱਲ ਕਰ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਜ਼ਾਦੀ ਦਿਹਾੜੇ ਮੌਕੇ, ਜਿਨ੍ਹਾਂ ਨੇ ਆਜ਼ਾਦੀ ਤੋਂ ਕਿੰਨੇ ਹੀ ਸਾਲ, ਚਾਲੀ ਪੰਜਾਹ ਸਾਲ ਤੋਂ ਵੱਧ ਵਕਫਾ, ਸ਼ਾਇਦ ਉਹ ਤੋਂ ਵੀ ਵੱਧ ਹੋਵੇ, ਤਿਰੰਗਾ ਨਹੀਂ ਲਹਿਰਾਇਆ ਆਪਣੇ ਜਿਹੜਾ ਉਹਨਾਂ ਦਾ ਨਾਗਪੁਰ ਹੈੱਡਕੁਆਟਰ ਹੈ ਉਹਦੇ ਪਰ, ਸ਼ਾਇਦ ਅਜੇ ਵੀ। ਸੋ ਇਹ ਉਸ ਨੂੰ ਅੱਜ ਉੱਥੇ ਯਾਦ ਕੀਤਾ ਜਾ ਰਿਹਾ ਸੀਗਾ ਤੇ ਇਹਦਾ ਜਵਾਬ ਫਿਰ ਵਿਰੋਧੀ ਧਿਰਾਂ ਦੇਣ ਲੱਗ ਪਈਆਂ। ਰਾਜਨੀਤਿਕ ਧਿਰਾਂ ਨੂੰ ਤਾਂ ਮੌਕਾ ਚਾਹੀਦਾ। ਉਹਨਾਂ ਨੇ ਕਿਹਾ, ਕਹਿੰਦੇ ਮੋਦੀ ਜੀ ਆਪਣਾ ਪਝੱਤਰ ਸਾਲ ਹੋਣ ਤੋਂ ਬਾਅਦ ਜਿਹੜਾ ਅਹੁਦਾ ਛੱਡਣ ਵਾਲਾ ਤੁਹਾਡਾ ਫਾਰਮੂਲਾ ਉਸ ਨੂੰ ਬਦਲਣ ਦੇ ਲਈ ਆਰ ਐਸ ਐਸ ਨੂੰ ਯਾਦ ਕਰ ਰਹੇ ਹੋ ਤਾਂ ਕਿ ਮੋਹਨ ਭਾਗਵਤ ਜੀ ਦੀ ਕਿਰਪਾ ਹੋ ਜਾਵੇ ਤੁਹਾਡੇ ਤੇ। ਚਲੋ, ਆਪਰੇਸ਼ਨ ਸੰਦੂਰ ਦਾ ਜ਼ਿਕਰ ਕੀਤਾ ਉਹਨਾਂ ਨੇ, ਉਸ ਦੀ ਪ੍ਰਾਪਤੀ ਗਿਣਾਈ, ਭਾਰਤੀ ਫੌਜ ਨੂੰ ਸਲਾਮ ਕੀਤਾ।
ਤੇ ਨਾਲ ਦੀ ਨਾਲ ਦੇਸ਼ ਨੂੰ ਤੋਹਫਾ ਦੇਣ ਦੀਆਂ ਗੱਲਾਂ ਕੀਤੀਆਂ। ਉਹ ਕਹਿੰਦੇ ਜੀ ਕਿ ਅਸੀਂ ਜੀ ਐਸ ਟੀ ਦੇ ਵਿੱਚ ਕਟੌਤੀ ਕਰਾਂਗੇ ਤੇ ਸਾਢੇ ਤਿੰਨ ਕਰੋੜ ਰੁਜ਼ਗਾਰ ਦੇ ਲਈ ਨਵੀਆਂ ਯੋਜਨਾਵਾਂ ਲੈ ਕੇ ਆਵਾਂਗੇ। ਸੋ ਇਸ ਤਰੀਕੇ ਕਾਰ ਨਾਲ ਅੱਜ ਉਹਨਾਂ ਨੇ ਦੇਸ਼ ਦੇ ਨਾਮ ਲਾਲ ਕਿਲ੍ਹੇ ਤੋਂ ਤਿਰੰਗਾ ਲਹਿਰਾਉਣ ਉਪਰੰਤ ਆਪਣਾ ਸੰਬੋਧਨ ਕੀਤਾ। ਆਜ਼ਾਦੀ ਦੀਆਂ ਮੁਬਾਰਕਾਂ, ਪਰ ਆਜ਼ਾਦੀ ਦਿਵਾਉਣ ਵਾਲੇ ਆਜ਼ਾਦੀ ਘੁਲਾਟੀਏ ਤੇ ਇਸ ਆਜ਼ਾਦੀ ਦੇ ਨਾਂ ਤੇ ਹੋਈ ਵੰਡ ਤੇ ਉਜਾੜੇ 'ਚ ਮਾਰੇ ਗਏ ਬੇ ਬੇਗੁਨਾਹ ਲੋਕਾਂ ਨੂੰ ਭੁੱਲ ਨਾ ਜਾਏ। ਚਲੋ ਜੀ, ਆਜ਼ਾਦੀ ਦਾ ਦਿਹਾੜਾ ਤੇ ਤੋਹਫੇ ਤਾਂ ਮਿਲਣੇ ਚਾਹੀਦੇ ਨੇ ਨਾ। ਫਿਰ ਤੋਹਫਾ ਮਿਲਿਆ ਜੀ, ਕੇਂਦਰ ਵੱਲੋਂ ਪੰਜਾਬ ਨੂੰ ਆਜ਼ਾਦੀ ਦਿਹਾੜੇ ਤੇ ਤੋਹਫਾ ਮਿਲਿਆ। ਤੋਹਫਾ ਇਹ ਮਿਲਿਆ ਕਿ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਪ੍ਰੋਜੈਕਟ ਪੰਜਾਬ ਦੇ ਲਈ ਰੱਦ ਹੋ ਗਿਆ। ਇੱਕ ਤਰ੍ਹਾਂ ਦਾ ਜੋ ਬਣ ਗਿਆ ਉਹ ਬਣ ਗਿਆ, ਜੋ ਰਹਿ ਗਿਆ ਸੋ ਰਹਿ ਗਿਆ। ਪ੍ਰਧਾਨ ਮੰਤਰੀ ਸੜਕ ਯੋਜਨਾ ਪ੍ਰੋਜੈਕਟ ਨੂੰ ਫਿਲਹਾਲ ਕੇਂਦਰ ਨੇ ਰੋਕਦਿਆਂ ਹੋਇਆਂ ਰੱਦ ਕਰ ਦਿੱਤਾ ਹੈ ਤੇ ਰੱਦ ਕਰਨ ਦਾ ਨਤੀਜਾ, ਸੜਕਾਂ ਦਾ ਕੰਮ ਤਾਂ ਲਗਭਗ ਅੱਸੀ ਫੀਸਦੀ ਨੱਬੇ ਫੀਸਦੀ ਮੁਕੰਮਲ ਹੋ ਗਿਆ ਸੀ, ਪਰ ਪੁਲ ਬਣਨੇ ਰਹਿੰਦੇ ਸੀ, ਉਹ ਪੁਲ ਬਣਨੋਂ ਰਹਿ ਗਏ, ਉਹ ਪੁਲੀਆਂ ਬਣਨੀਆਂ ਰਹਿ ਗਈਆਂ। ਪ੍ਰਧਾਨ ਮੰਤਰੀ ਸੜਕ ਯੋਜਨਾ ਤੋਂ ਵਾਕਫ ਹੋ ਨਾ, ਜਿਹੜੀਆਂ ਸਾਡੇ ਪੇਂਡੂ ਖੇਤਰਾਂ ਨੂੰ, ਕਸਬਿਆਂ ਨੂੰ ਜੋੜਨ ਵਾਲੀਆਂ, ਜਿਹਨਾਂ ਤੇ ਪੱਟੀ ਬਣੀ ਹੁੰਦੀ ਹੈ ਵਿਚਾਲੇ, ਉੱਥੋਂ ਦਾ ਆਇਆ ਹੋ ਜਾਂਦਾ ਕਿ ਹਾਂ ਵੀ ਇਹ ਪੱਟੀ ਵਾਲੀ ਸੜਕ ਹੈ ਨਾ, ਚਿੱਟੀ ਪੱਟੀ ਦੇ ਚਿੱਟੇ ਨਿਸ਼ਾਨ ਲਾਏ ਹੁੰਦੇ ਆ, ਤਾਂ ਉਹ ਤੋਂ ਇਹ ਹੁੰਦਾ ਕਿ ਜੀ ਇਹ ਪ੍ਰਧਾਨ ਮੰਤਰੀ ਸੜਕ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਬਣੀ ਸੜਕ ਹੈ। ਹੁਣ ਉਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਜਿਹੜੇ ਪੁਲ ਬਣਨੇ ਸੀ ਉਹਦੇ ਪ੍ਰੋਜੈਕਟ ਰੋਕ ਦਿੱਤੇ ਗਏ ਨੇ। ਪੰਜਾਬ 'ਚ ਅੱਠ ਸੌ ਅਠਾਈ ਕਰੋੜ ਅੱਠ ਸੌ ਅਠਾਈ ਕਰੋੜ ਸਤਾਸੀ ਲੱਖ ਦਾ ਇਹ ਪ੍ਰੋਜੈਕਟ ਸੀਗਾ ਜਿਹੜੇ ਵੱਟੇ ਖਾਤੇ ਪੈ ਗਿਆ। ਕੇਂਦਰ ਸਰਕਾਰ ਵੱਲੋਂ ਪੰਜਾਬ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਕਰੀਬ ਅੱਠ ਸੌ ਕਰੋੜ ਦਾ ਪ੍ਰੋਜੈਕਟ ਰੱਦ ਕਰ ਦਿੱਤਾ ਗਿਆ, ਅੱਠ ਸੌ ਅਠਾਈ ਕਰੋੜ ਤੋਂ ਉੱਪਰ। ਪੰਜਾਬ ਲਈ ਇਹ ਫੈਸਲਾ ਕਿਸੇ ਝਟਕੇ ਤੋਂ ਘੱਟ ਨਹੀਂ ਹੈ, ਕਿਉਂਕਿ ਸੂਬਾ ਸਰਕਾਰ ਦੇ ਪਹਿਲਾਂ ਹੀ ਕੇਂਦਰ ਨੇ ਪੇਂਡੂ ਵਿਕਾਸ ਫੰਡ ਦੇ ਨਾਂ ਤੇ ਕਰੀਬ ਕਰੀਬ ਅੱਠ ਹਜ਼ਾਰ ਕਰੋੜ ਦਸ ਹਜ਼ਾਰ ਕਰੋੜ ਸਾਡਾ ਰੋਕਿਆ ਹੋਇਆ ਤੇ ਉਹਦੀ ਅਦਾਇਗੀ ਨਹੀਂ ਹੋ ਰਹੀ ਤੇ ਸਾਡੀ ਸਰਕਾਰ ਉਹਦੀ ਚਾਰਜੋਈ ਵੀ ਨਹੀਂ ਕਰਦੀ ਨਜ਼ਰ ਆ ਰਹੀ। ਤੇ ਕਹਿੰਦੇ ਜੀ ਉਹ ਰੁਕਿਆ ਹੋਇਆ ਸੀਗਾ ਤੇ ਹੁਣ ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਤਿੰਨ ਪ੍ਰੋਜੈਕਟਾਂ ਤਹਿਤ ਪੰਜਾਬ ਵਿੱਚ ਚੌਂਹਠ ਸੜਕਾਂ ਅਪਗ੍ਰੇਡ ਹੋਈਆਂ ਅਤੇ ਅਠੱਤੀ ਦੇ ਕਰੀਬ ਪੁਲ ਬਣਨੇ ਸਨ। ਇਹਨਾਂ ਸੜਕਾਂ ਦੀ ਲੰਬਾਈ ਛੇ ਸੌ ਕਿਲੋਮੀਟਰ ਤੋਂ ਵੀ ਜ਼ਿਆਦਾ ਬਣਦੀ ਹੈ। ਪੰਜਾਬ ਦੇ ਇਸ ਪ੍ਰੋਜੈਕਟ ਤਹਿਤ ਵਾਤਾਵਰਣ ਅਨੁਕੂਲ ਨਵੀਂ ਟੈਕਨੋਲੋਜੀ ਨਾਲ ਚੌਂਹਠ ਸੜਕਾਂ ਅਪਗ੍ਰੇਡ ਹੋਈਆਂ ਤੇ ਪੰਦਰਾਂ ਮੀਟਰ ਤੋਂ ਵੱਧ ਲੰਬਾਈ ਦੇ ਅਠੱਤੀ ਦੇ ਕਰੀਬ ਪੁਲ ਬਣਨੇ ਸਨ। ਕੇਂਦਰ ਸਰਕਾਰ ਨੇ ਇਕੱਤੀ ਮਾਰਚ ਨੂੰ ਇਹਨਾਂ ਸੜਕਾਂ ਤੇ ਪੁਲਾਂ ਦੇ ਨਿਰਮਾਣ ਦੇ ਲਈ ਮਨਜ਼ੂਰੀ ਦਿੱਤੀ। ਕੇਂਦਰੀ ਪੇਂਡੂ ਵਿਕਾਸ ਫੰਡ ਪਰ ਹੁਣ ਕੇਂਦਰੀ ਪੇਂਡੂ ਵਿਕਾਸ ਫੰਡ ਦੇ ਮੰਤਰਾਲੇ ਨੇ, ਸੰਯੁਕਤ ਸਕੱਤਰ ਨੇ ਇਕੱਤੀ ਜੁਲਾਈ ਨੂੰ ਸੁਨੇਹਾ ਭੇਜਤਾ ਕਿ ਤੁਹਾਡਾ ਜੀ ਇਹ ਪ੍ਰੋਜੈਕਟ ਰੱਦ ਕੀਤਾ ਜਾਵੇ।
ਇਕੱਤੀ ਮਾਰਚ ਨੂੰ ਮਨਜ਼ੂਰੀ ਮਿਲੀ ਸੀ, ਉਹ ਤੋਂ ਬਾਅਦ ਕੰਮ ਸ਼ੁਰੂ ਵੀ ਹੋ ਗਿਆ, ਸੜਕਾਂ ਲਗਭਗ ਬਣ ਗਈਆਂ, ਪਰ ਅਠੱਤੀ ਪੁਲ ਬਣਨੋਂ ਰਹਿ ਗਏ। ਤੇ ਹੁਣ ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ ਇਕੱਤੀ ਜੁਲਾਈ ਨੂੰ ਲਿਖੇ ਆਪਣੇ ਜਿਹੜਾ ਚਿੱਠੀ ਭੇਜੀ, ਆਰਡਰ ਭੇਜੇ, ਉਹਦੇ ਵਿੱਚ ਕਹਿਤਾ ਕਿ ਜਿਹੜੇ ਕੰਮਾਂ ਦੇ ਟੈਂਡਰ ਜਾਂ ਕੰਮ ਸ਼ੁਰੂ ਨਹੀਂ ਹੋ ਸਕੇ ਉਹ ਡ੍ਰੌਪ ਕੀਤੇ ਜਾਂਦੇ ਨੇ, ਉਹ ਰੋਕ ਦਿੱਤੇ ਜਾਂਦੇ ਨੇ। ਸੋ ਕੇਂਦਰੀ ਮੰਤਰਾਲੇ ਦੇ ਇਸ ਫੈਸਲੇ ਨਾਲ ਪੰਜਾਬ ਦੇ ਵਿੱਚ ਅੱਠ ਸੌ ਅਠਾਈ ਕਰੋੜ ਦੇ ਪ੍ਰੋਜੈਕਟ ਲਟਕ ਕੇ ਰਹਿ ਗਏ। ਜਿਨ੍ਹਾਂ ਸੜਕਾਂ ਤੇ ਪੁਲ ਬਣਨੇ ਸਨ ਉਹਨਾਂ ਸੜਕਾਂ ਦਾ ਕੰਮ ਬੇਸ਼ੱਕ ਮੁਕੰਮਲ ਹੋ ਗਿਆ, ਪਰ ਪੁਲ ਬਣਨ ਤੋਂ ਕੰਮ ਰਹਿ ਗਿਆ ਜੀ। ਭਗਵੰਤ ਮਾਨ ਜੀ ਨੇ ਚਿੱਠੀ ਲਿਖਤੀ ਹੈ ਕੇਂਦਰ ਨੂੰ, ਲਿਖੋ ਚਿੱਠੀਆਂ ਜਨਾਬ, ਪੇਂਡੂ ਵਿਕਾਸ ਫੰਡ ਲਈ ਵੀ ਲਿਖੋ ਚਿੱਠੀਆਂ, ਕੇਂਦਰ ਵੱਲੋਂ ਸਿਹਤ ਸਿੱਖਿਆ ਵਾਲੇ ਮਾਮਲੇ 'ਚ ਵੀ ਹਾਂ ਠੀਕ ਆ, ਫੱਟੇ ਪੁੱਟੇ ਲਾ ਕੇ ਤੁਸੀਂ ਮਾੜੇ ਮੋਟੇ ਫੰਡ ਲਿਆਂਦੇ, ਲਿਖੋ ਚਿੱਠੀਆਂ। ਰਾਜਨੀਤਿਕ ਲੜਾਈ ਲੜੋ ਜਨਾਬ, ਪਾਣੀਆਂ ਤੋਂ ਲੈ ਕੇ ਪੇਂਡੂ ਵਿਕਾਸ ਤੱਕ। ਪੇਂਡੂ ਵਿਕਾਸ ਦਾ ਮਸਲਾ ਨਹੀਂ, ਮੰਡੀਆਂ ਮੁੱਕਣ ਦਾ ਮਸਲਾ ਹੈ। ਰਾਜਨੀਤਿਕ ਲੜਾਈ ਲੜੋ। ਇਹ ਚੁਟਕਲੇ, ਬਿਆਨੀਆਂ, ਟੋਟਕੇ, ਵੀਹ ਸੌ ਸਤਾਈ ਦੀ ਤਿਆਰੀ ਹੈ ਨਾ, ਉਹ ਦਿੱਲੀ ਵਾਲੇ ਕਦੇ ਚੌਪਰ ਚੜ੍ਹ ਕਦੇ ਗੱਡੀ ਚੜ੍ਹ, ਐਦਾਂ ਨਹੀਂ ਸਰਨਾ ਜਨਾਬ। ਇਹ ਗੌਰ ਕਰਨ ਵਾਲੀ ਗੱਲ ਹੈ। ਬੇਸ਼ੱਕ ਮੈਂਬਰ ਪਾਰਲੀਮੈਂਟ ਨੇ ਵੀ ਕਿਹਾ ਕਿ ਕੇਂਦਰ ਵੱਲੋਂ ਪੰਜਾਬ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ, ਇਹ ਤਰੀਕਾਕਾਰ ਸਹੀ ਨਹੀਂ ਹੈਗਾ, ਪਰ ਉਸ ਦੇ ਬਾਵਜੂਦ ਵੀ ਇਹ ਸਵਾਲ ਵੱਡਾ ਖੜ੍ਹਾ ਹੈ ਕਿ ਜੀ ਸਾਡੀ ਸੱਤਾਧਾਰੀ ਧਿਰ ਇਸ ਪਹਿਲੂ ਦੇ ਉੱਤੇ ਖੁੱਲ੍ਹ ਕੇ ਲੜਾਈ ਕਿਉਂ ਨਹੀਂ ਲੜਦੀ। ਚਲੋ ਜੀ, ਚੋਣਾਂ ਆ ਗਈਆਂ ਕਹਿੰਦੇ ਜੀ। ਹਾਂ, ਇੱਕ ਵਾਰ ਫਿਰ ਚੋਣ ਮਾਹੌਲ ਪੰਜਾਬ ਦੇ ਵਿੱਚ ਭਖਦਾ ਦੇਖੋਗੇ ਤੁਸੀਂ। ਤਰਨ ਤਾਰਨ ਦੀ ਗੱਲ ਕਰ ਰਹੇ ਹਾਂ, ਤਰਨ ਤਾਰਨ ਤਾਂ ਹੈ ਹੀ ਹੈ, ਤਰਨ ਤਾਰਨ ਵਾਲੀ ਜਿਮਨੀ ਚੋਣ ਤਾਂ ਸਿਰ ਤੇ ਖੜੀ ਹੋਈ ਹੈ। ਉਹ ਤੋਂ ਬਿਨਾਂ ਪਿੰਡਾਂ ਦੇ ਵਿੱਚ ਚੋਣ ਮਾਹੌਲ ਦਿਖੂਗਾ ਜੀ ਤੁਹਾਨੂੰ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਪੰਜ ਅਕਤੂਬਰ ਦੀ ਤਰੀਕ ਮੁਕੱਰਰ ਕਰ ਲਈ ਗਈ ਹੈ ਕਿ ਪੰਜ ਅਕਤੂਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ। ਇਹ ਪੇਂਡੂ ਖੇਤਰ ਨਾਲ ਸੰਬੰਧਿਤ ਚੋਣਾਂ ਨੇ ਤੇ ਤਾਜ਼ਾ ਤਾਜ਼ਾ ਲੈਂਡ ਪੂਲਿੰਗ ਵਾਲਾ ਮਤਲਬ ਕਿ ਝਟਕਾ ਸਰਕਾਰ ਨੂੰ ਮਿਲ ਚੁੱਕਿਆ, ਵਾਪਸ ਲੈਣਾ ਪਿਆ ਆਪਣਾ ਪ੍ਰੋਜੈਕਟ, ਆਪਣੀ ਯੋਜਨਾ, ਆਪਣੀ ਲੈਂਡ ਪੂਲਿੰਗ ਪਾਲਿਸੀ। ਹੁਣ ਉਸ ਤੋਂ ਬਾਅਦ ਪਿੰਡਾਂ 'ਚ ਕਿਹੜੇ ਆਧਾਰ ਦੇ ਉੱਤੇ, ਕੀ ਡੰਡੇ ਦੇ ਜ਼ੋਰ ਤੇ, ਕੀ ਪ੍ਰਸ਼ਾਸਨ ਦੇ ਦਮ ਤੇ, ਕੀ ਪੰਚਾਇਤੀ ਚੋਣ ਵਾਲਾ ਢੰਗ ਤਰੀਕਾ ਅਪਣਾਊਗੀ ਸਰਕਾਰ, ਉਸ ਤਰੀਕੇ ਨਾਲ ਆਪਣੇ ਦਮਖਮ ਨਾਲ ਲੜ ਕੇ ਖੋਹਣੀ ਹੈ, ਜਾਂ ਫਿਰ ਜੇ ਨਿਰਪੱਖ ਚੋਣਾਂ ਹੁੰਦੀਆਂ ਫਿਰ ਸਰਕਾਰ ਨੂੰ ਕੋਈ ਡਰ ਲੱਗਦਾ? ਦੇਖਦੇ ਹਾਂ ਜੀ ਪਿੰਡ ਕੀ ਫੈਸਲਾ ਕਰਦੇ ਆ। ਪਰ ਸਰਕਾਰ ਨੇ ਲਗਭਗ ਵੈਸੇ ਤਾਂ ਦੇਰੀ ਨਾਲ ਨੇ ਚੋਣਾਂ, ਤੈਅ ਸਮੇਂ ਤੇ ਨਹੀਂ ਹੋ ਰਹੀਆਂ। ਅਜੇ ਵੀ ਕਈ ਤਰ੍ਹਾਂ ਦੇ ਖਦਸ਼ੇ ਖੜ੍ਹੇ ਨੇ ਕਿ ਜੇ ਬਿਹਾਰ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ ਤੇ ਬਿਹਾਰ ਦੀ ਚੋਣਾਂ ਦੇ ਨਾਲ ਹੀ ਫਿਰ ਜੀ ਤਰਨਤਾਰਨ ਦੀ ਜਿਮਨੀ ਚੋਣ ਵੀ ਆ ਜਾਣੀ ਹੈ, ਤੇ ਤਰਨਤਾਰਨ ਦੀ ਜਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਵੀ ਲਗਭਗ ਸਪਸ਼ਟ ਕਰ ਚੁੱਕੀ ਹੈ, ਅਕਾਲੀਆਂ ਦੇ ਵਿਹੜੇ ਚੋਂ ਇੱਕ ਬੰਦੇ ਨੂੰ ਲਿਆ ਕੇ ਇੰਚਾਰਜ ਤਾਂ ਲਾ ਹੀ ਦਿੱਤਾ, ਉਹਨੂੰ ਟਿਕਟ ਮਿਲਣ ਦੇ ਚਾਂਸ ਨੇ। ਅੱਜ ਭਾਰਤੀ ਜਨਤਾ ਪਾਰਟੀ ਵੀ ਅਕਾਲੀਆਂ ਚੋਂ ਇੱਕ ਲੀਡਰ ਨੂੰ ਉਮੀਦਵਾਰ ਐਲਾਨ ਚੁੱਕੀ ਹੈ। ਤੇ ਜੀ ਜਿਹੜਾ akali dal ਦੇ ਨਾਲ ਨਹੀਂ ਸੀ ਜਿਹਦਾ ਵਾ ਵਾਸਤਾ, ਉਹਨੂੰ ਲਿਆ ਕੇ akali dal ਉਮੀਦਵਾਰ ਬਾਦਲ ਧਿਰ ਐਲਾਨ ਚੁੱਕੀ। ਮਤਲਬ akali dal ਬਾਦਲ ਧਿਰ ਦਾ ਉਮੀਦਵਾਰ ਉਹ ਹੈ ਜਿਹਦਾ akali dal ਨਾਲ ਕੋਈ ਸੰਬੰਧ ਨਹੀਂ। ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲਗਭਗ ਉਮੀਦਵਾਰ ਉਹ ਨੇ ਜਿਨ੍ਹਾਂ ਦਾ ਸੰਬੰਧ akali dal ਨਾਲ ਰਿਹਾ। ਕਮਾਲ ਹੈ ਵੀ। ਜੇ ਹੁਣ ਉਹ ਚੋਣਾਂ ਬਿਹਾਰ ਦੇ ਨਾਲ ਆਉਂਦੀ ਹੈ ਜਿਮਨੀ ਚੋਣ, ਤਾਂ ਫਿਰ ਕੀ ਉਹਦੇ ਨਾਲ ਇਹ ਚੋਣ ਵੀ ਅੱਗੇ ਪਿੱਛੇ ਹੋ ਸਕਦੀ ਹੈ? ਇਹ ਵੀ ਪਹਿਲੂ ਹੈਗਾ। ਪਰ ਫਿਲਹਾਲ ਪਿੰਡਾਂ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਚਰਚਾਵਾਂ ਜ਼ੋਰ ਫੜਨ ਲੱਗੀਆਂ ਕਿ ਕੌਣ ਬਣੂਗਾ, ਕਿਹਦੀ ਵਾਰੀ ਆਉਂਦੀ ਆ, ਕਿਹਦੀ ਲਾਟਰੀ ਖੁੱਲ੍ਹਦੀ ਆ। ਬਿਲਕੁਲ ਜੀ, ਚੋਣਾਂ ਹੋਣੀਆਂ ਚਾਹੀਦੀਆਂ ਨੇ, ਨਿਰਪੱਖ ਹੋਣੀਆਂ ਚਾਹੀਦੀਆਂ ਨੇ। ਸਰਕਾਰ ਨੂੰ ਆਪਣੀ ਸਾਖ ਬਚਾ ਕੇ ਤਾਂ ਕਿ ਲੋਕਾਂ ਦਾ ਭਰੋਸਾ ਬਹਾਲ ਹੋਵੇ, ਉਸ ਤਰ੍ਹਾਂ ਕਰਾਉਣਾ ਚਾਹੀਦਾ। ਪਰ ਜਦੋਂ ਤੁਸੀਂ ਰਾਜਨੀਤਿਕ ਜੋੜ ਘਟਾ ਦੇਖਦੇ ਹੋ, ਤੁਹਾਨੂੰ ਉਹਦੇ ਵਿੱਚੋਂ ਡਰ ਲੱਗਦਾ ਕਿ ਅਗਲੀਆਂ ਫਿਰ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਤੇ ਸੁਨੇਹਾ ਜਾਊਗਾ, ਫਿਰ ਤੁਸੀਂ ਹਰ ਢੰਗ ਤਰੀਕਾ ਅਪਣਾਉਂਦੇ ਹੋ। ਸੋ ਜੇਕਰ ਉਹ ਢੰਗ ਤਰੀਕਾ ਅਪਣਾਇਆ ਤੇ ਉਹਦੇ ਨਾਲ ਫਿਰ ਪਿੰਡਾਂ ਦੇ ਵਿੱਚ ਇਸ ਵਾਰ ਮਾਹੌਲ ਕਿਹੋ ਜਿਹਾ ਹੋਏਗਾ, ਕਿਉਂਕਿ ਲੈਂਡ ਪੂਲਿੰਗ ਵਾਲਾ ਤਾਜ਼ਾ ਤਾਜ਼ਾ ਤੁਸੀਂ ਜ਼ਖਮ ਦੇਣ ਦੀ ਕੋਸ਼ਿਸ਼ ਕੀਤੀ ਸੀ ਇਸੇ ਪਿੰਡਾਂ ਨੂੰ, ਜਿਨ੍ਹਾਂ ਨੇ ਤੁਹਾਨੂੰ ਬਾਜੀ ਮੋੜੀ ਹੈ। ਪੰਜਾਬ ਦਾ ਜਦੋਂ ਜ਼ਿਕਰ ਆਵੇ ਤੇ ਉਹਦੇ ਨਾਲ ਕੈਨੇਡਾ ਦਾ ਜ਼ਿਕਰ ਨਾ ਹੋਵੇ, ਹੋ ਨਹੀਂ ਸਕਦਾ। ਅੱਧੇ ਤੋਂ ਵੱਧ ਪੰਜਾਬ ਦਾ ਕੈਨੇਡਾ ਹੀ ਵਸਦਾ ਹੈ। ਹਰ ਤੀਜੇ ਘਰ ਚੋਂ ਕੋਈ ਨਾ ਕੋਈ ਜੀ, ਕਿਸੇ ਨਾ ਕਿਸੇ ਨਾਤੇ ਰਿਸ਼ਤੇਦਾਰ ਦਾ ਸੰਬੰਧ ਕੈਨੇਡਾ ਨਾਲ ਹੈਗਾ। ਪਰ ਪਿਛਲੇ ਕੁਝ ਵਰ੍ਹਿਆਂ ਤੋਂ ਕੈਨੇਡਾ ਦੀ ਆਰਥਿਕ ਸਥਿਤੀ, ਕੈਨੇਡਾ ਦੀ ਰਾਜਨੀਤੀ, ਕੈਨੇਡਾ 'ਚ ਵਧਿਆ ਪ੍ਰਵਾਸ, ਉਸਨੇ ਕਾਫੀ ਕੁਝ ਢਾਂਚੇ ਨੂੰ ਹਿਲਾਇਆ। ਉਸ ਤੋਂ ਬਾਅਦ ਸਰਕਾਰ ਉੱਥੇ ਮੁੜ ਕੇ ਬਣੀ, ਬੇਸ਼ੱਕ ਰਿਪੀਟ ਹੋ ਗਈ ਉਹ ਟਰੰਪ ਦੀ ਉਸ ਪ੍ਰਕਿਰਿਆ ਦੇ ਤਹਿਤ, ਪਰ ਕੁਝ ਸਖਤੀਆਂ ਹੋਈਆਂ ਵੀਜ਼ਾ ਪ੍ਰਕਿਰਿਆ ਨੂੰ ਲੈ ਕੇ, ਪੀ ਆਰ ਨੂੰ ਲੈ ਕੇ, ਹੈਂ, ਰੁਝਾਨ ਘਟਿਆ ਉੱਥੇ, ਰੁਜ਼ਗਾਰ ਘੱਟ ਮਿਲਣ ਲੱਗੇ ਤੇ ਹੁਣ ਉਹਦਾ ਅਸਰ ਵੀ ਦਿਖਣ ਲੱਗਿਆ। ਕੈਨੇਡਾ ਦੇ ਵਿੱਚ ਚਾਲੀ ਹਜ਼ਾਰ ਨੌਕਰੀਆਂ ਗਈਆਂ। ਆ ਜੁਲਾਈ ਮਹੀਨੇ ਦੇ ਅੰਕੜੇ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਚਾਲੀ ਹਜ਼ਾਰ, ਮੈਂ ਜੁਲਾਈ ਮਹੀਨੇ ਦੇ ਅੰਕੜੇ ਦੀ ਗੱਲ ਕਰ ਰਿਹਾ। ਕੈਨੇਡਾ 'ਚ ਜੁਲਾਈ 'ਚ ਚਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਤੋਂ ਹੱਥ ਧੋਣਾ ਪਿਆ ਤੇ ਸਭ ਤੋਂ ਜ਼ਿਆਦਾ ਇਹ ਚਾਲੀ ਹਜ਼ਾਰ 'ਚੋਂ ਪੰਜਾਬੀ ਨੇ ਜਿਨ੍ਹਾਂ ਦੀ ਨੌਕਰੀ ਗਈ ਹੈ। ਬੇਰੁਜ਼ਗਾਰੀ ਦਰ ਸੱਤ ਫੀਸਦ ਦੇ ਲਗਭਗ ਪਹੁੰਚਣ ਵਾਲੀ ਹੈ, ਅਜੇ ਛੇ ਪੁਆਇੰਟ ਨੌ ਫੀਸਦ ਤੇ ਖੜ੍ਹੀ ਹੈ ਤੇ ਕਹਿੰਦੇ ਕੋਈ ਸ਼ੱਕੇ ਸ਼ੋਭੇ ਨਹੀਂ ਕਿਸੇ ਨੂੰ ਵੀ ਨਹੀਂ ਕਿ ਸੱਤ ਤੋਂ ਪਾਰ ਨਹੀਂ ਜਾਊਗੀ, ਜਾਊਗੀ ਕਹਿੰਦੇ। ਤੇ ਸਭ ਤੋਂ ਵੱਧ ਜਿਹੜਾ ਰੁਜ਼ਗਾਰ ਗਿਆ ਉਹ ਗਿਆ ਇਨਫੋਰਮੇਸ਼ਨ ਦੇ ਵਿੱਚ, ਉਹ ਗਿਆ ਕਲਚਰ ਦੇ ਵਿੱਚ, ਉਹ ਗਿਆ ਸਾਡਾ ਐਂਟਰਟੇਨਮੈਂਟ ਦੇ ਵਿੱਚ। ਸੋ ਸਭ ਤੋਂ ਵੱਧ ਸੱਭਿਆਚਾਰ ਦੇ ਵਿੱਚ, ਮਨੋਰੰਜਨ ਦੇ ਵਿੱਚ, ਸੂਚਨਾ ਦੇ ਵਿੱਚ, ਇਹਨਾਂ ਖੇਤਰਾਂ 'ਚ ਸਭ ਤੋਂ ਵੱਧ ਰੁਜ਼ਗਾਰ ਗਿਆ ਤੇ ਪੀ ਆਰ ਦੀ ਸੰਭਾਵਨਾ ਲਗਭਗ ਮੁੱਕ ਗਈ ਹੈ। ਮਤਲਬ ਮੈਂ ਅੰਕੜੇ ਦੇਖ ਰਿਹਾ ਸੀਗਾ, ਉਹ ਕਹਿੰਦੇ ਵੀ ਕਿ ਜਿੱਥੇ ਸਭ ਤੋਂ ਵੱਧ ਰੁਜ਼ਗਾਰ ਗਿਆ ਉਹ ਖੇਤਰ ਉਹ ਨੇ ਜਿੱਥੇ ਪੰਜਾਬੀ ਜ਼ਿਆਦਾ ਵੱਸਦੇ ਨੇ, ਪੰਜਾਬੀ ਖੇਤਰ ਨੇ ਤੇ ਅਸਰ ਪੰਜਾਬੀਆਂ ਤੇ ਪਿਆ।
ਕਹਿੰਦੇ ਜੀ ਸਤਾਰਾਂ ਹਜ਼ਾਰ ਨੌਕਰੀਆਂ ਸਿਰਫ ਅਲਬਰਟਾ ਦੇ ਵਿੱਚ ਚਲੀਆਂ ਗਈਆਂ ਤੇ ਇਹ ਖੇਤਰ ਸਭ ਨੂੰ ਪਤਾ ਹੈ। ਇਸੇ ਤਰ੍ਹਾਂ ਵੀਹ ਹਜ਼ਾਰ ਤੋਂ ਜ਼ਿਆਦਾ ਰੁਜ਼ਗਾਰ ਕਹਿੰਦੇ ਜੀ ਖਤਮ ਹੋਣ ਦੇ ਆਸਾਰ, ਅਜੇ ਸਤਾਰਾਂ ਹਜ਼ਾਰ ਚਲਾ ਗਿਆ, ਵੀਹ ਹਜ਼ਾਰ ਰੁਜ਼ਗਾਰ ਹੋਰ ਖਤਮ ਹੋਣ ਦੇ ਰੁਜ਼ਗਾਰ ਖੜ੍ਹੇ, ਕਹਿੰਦੇ ਖਤਰਾ ਖੜ੍ਹਾ ਹੈ। ਪੰਦਰਾਂ ਤੋਂ ਚੌਵੀ ਸਾਲ ਦੇ ਲੋਕ ਜ਼ਿਆਦਾ ਪ੍ਰਭਾਵਿਤ ਹੋਏ ਨੇ। ਤੇ ਇਹਦੇ ਵਿੱਚ ਮੈਂ ਅੰਕੜੇ ਦੇਖ ਰਿਹਾ ਸੀਗਾ, ਉਹ ਕਹਿੰਦੇ ਕਿ ਸਕੂਲਾਂ ਦੇ ਖਾਸ ਕਰ ਕਾਲਜਾਂ, ਯੂਨੀਵਰਸਿਟੀਆਂ ਤੇ ਅਸਰ ਇਸ ਲਈ ਪੈ ਰਿਹਾ ਕਿ ਉੱਥੇ ਪੀਆਰ ਵਾਲੇ ਬੱਚਿਆਂ ਦੀ ਆਮਦ ਘਟ ਗਈ ਤੇ ਉਹਦੇ ਕਰਕੇ ਦਸ ਹਜ਼ਾਰ ਕਾਲਜਾਂ ਦਸ ਹਜ਼ਾਰ ਕਾਲਜ ਫੈਕਲਟੀ ਤੇ ਸਹਾਇਕ ਕਰਮਚਾਰੀਆਂ ਨੂੰ ਕੱਢ ਦਿੱਤਾ ਕਾਲਜਾਂ ਯੂਨੀਵਰਸਿਟੀਆਂ ਨੇ। ਦਸ ਹਜ਼ਾਰ ਅੰਕੜਾ ਛੋਟਾ ਨਹੀਂ ਹੈ, ਕਿਉਂਕਿ ਉੱਥੇ ਜਦੋਂ ਵਿਦੇਸ਼ੀ ਵਿਦਿਆਰਥੀ ਆਣੋਂ ਘਟ ਗਏ ਤੇ ਉਹ ਫੀਸਾਂ ਆਉਣੀਆਂ ਘਟ ਗਈਆਂ, ਚੱਲਦੀ ਉਹਦੇ ਦਮ ਤੇ ਸੀ, ਫਿਰ ਰੁਜ਼ਗਾਰ ਤਾਂ ਜਾਣਾ ਹੀ ਸੀ, ਰੁਜ਼ਗਾਰ ਗਿਆ। ਤੇ ਇਸੇ ਤਰੀਕੇ ਕਾਰਨ ਉਹ ਕਹਿੰਦੇ ਕਿ ਅਸਰ ਇਸ ਕਦਰ ਪੈਣਾ ਕਿ ਪੀਆਰ ਦੀਆਂ ਫਾਈਲਾਂ ਸਾਲਾਂ ਦਰ ਸਾਲਾਂ ਲਟਕੀਆਂ ਹੋਈਆਂ ਤੇ ਉਹ ਫਾਈਲਾਂ ਇਸੇ ਤਰ੍ਹਾਂ ਲਟਕਦੀ ਰਹਿਣ ਦੀ ਆਸ ਹੈ। ਹੁਣ ਛੇਤੀ ਪੀਆਰ ਮਿਲਣ ਦੀ ਵੀ ਆਸ ਨਹੀਂ ਹੈ। ਜਿਹੜੇ ਉੱਥੇ ਵਰਕ ਵੀਜ਼ੇ ਤੇ ਗਏ ਨੇ ਜਾਂ ਸਟੱਡੀ ਵੀਜ਼ੇ ਤੋਂ ਬਾਅਦ ਜਿਨ੍ਹਾਂ ਨੇ ਕੁਝ ਆਪਣੀਆਂ ਫਾਈਲਾਂ ਲਾਈਆਂ ਨੇ, ਹੁਣ ਉਹਨਾਂ ਦੀ ਆਸ, ਚਾਂਸ ਬਹੁਤ ਘਟ ਗਿਆ। ਇਸ ਲਈ ਕੈਨੇਡਾ ਪ੍ਰਤੀ ਜਿੱਥੇ ਰੁਝਾਨ ਘਟਿਆ ਪੰਜਾਬ ਦਾ, ਭਾਰਤ ਦਾ, ਹੋਰਨਾਂ ਮੁਲਕਾਂ ਕੰਨੀ, ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨ, ਇਹਨਾਂ ਮੁਲਕਾਂ ਕੰਨੀ ਲੋਕ ਰੁਖ ਕਰਨ ਲੱਗੇ ਨੇ, ਉੱਥੇ ਕੈਨੇਡਾ ਦੇ ਵਿੱਚ ਉਹਦਾ ਅਸਰ ਵੀ ਦਿਖਣ ਲੱਗਿਆ ਕਿ ਜੇ ਜੁਲਾਈ ਮਹੀਨੇ 'ਚ ਚਾਲੀ ਹਜ਼ਾਰ ਦੀ ਨੌਕਰੀ ਗਈ ਹੈ ਤਾਂ ਉਹਦੇ ਮਹੀਨੇ 'ਚ ਕਹਿੰਦੇ ਹੋਰ ਖਤਰਾ ਖੜ੍ਹਾ, ਫਿਕਰ ਵਾਲੀ ਸਥਿਤੀ ਹੈਗੀ ਹੈ। ਬਹੁਤ ਬਹੁਤ ਸ਼ੁਕਰੀਆ।